ਹੇ ਗਾਇਸ, ਕਿਵੇਂ ਤੁਸੀਂ ਸਾਰੇ? ਤੇ ਆਪਾਂ ਪੂਰੇ ਘੈਂਟ, I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਅੱਜ ਹੈਗਾ ਆਪਣਾ ਤੂੜੀ ਦੇ ਸੀਜ਼ਨ ਦਾ ਲਾਸਟ ਦਿਨ, ਚੱਲ ਰਹੀ ਹੈ ਮਸ਼ੀਨ ਤੇ ਅੱਗ ਬਹੁਤ ਜ਼ਿਆਦਾ ਲੱਗ ਰਹੀ ਹੈ। ਸਾਡੇ ਸਾਹਮਣੇ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਹੈ ਗਾਇਸ। ਤੇ ਆਪਣੀ ਇੱਥੇ ਹੈਗੀਆਂ ਦੋ ਟਰਾਲੀਆਂ, ਦੋ ਟਰਾਲੀਆਂ ਭਰਨੀਆਂ ਨੇ, ਚੋਗਾ ਚੁਗਦੇ ਫਿਰਦੇ ਹਾਂ। ਚੋਗਾ ਚੋਗਾ ਚੁਗ ਕੇ ਫਿਰ ਆਪਾਂ ਘਰੇ ਸੋਵਾਂਗੇ 2 ਦਿਨ। ਤੇ ਅੱਗ ਦਾ ਬਹੁਤ ਡਰ ਹੈ। ਤੇ ਮਿਲਦੇ ਆ ਫਿਰ, ਦਿਖਾਉਣੇ ਤੁਹਾਨੂੰ ਹੋਰ ਕੁਝ ਵੀ। ਠੀਕ ਹੈ ਫਿਰ, ਚੰਗਾ, ਬਾਏ ਬਾਏ। ਓਕੇ। ਭਰਤੀ ਇੱਕ ਟਰਾਲੀ, ਕੱਢਣ ਲੱਗਿਆ। ਚੱਕਣਾ। ਕੱਢਣ ਲੱਗਿਆ ਤੇ ਲੱਗੀ ਹੋਈ ਅੱਗ। ਨਹੀਂ, ਇੱਥੇ ਕੋਈ ਚੱਕਰ ਨਹੀਂ। ਆ ਕਿੰਨੀ ਅੱਗ, ਆਵਾਜ਼ ਬਹੁਤ ਆ ਰਹੀ ਹੈ, ਪਤਾ ਨਹੀਂ, ਅੱਗ ਦੀ ਬਹੁਤ ਆਵਾਜ਼ ਹੈ। ਇੱਧਰ ਅਸੀਂ ਡਰੇ ਜਾਂਦੇ ਹਾਂ, ਮਸ਼ੀਨ ਥੱਲੇ ਖੜੇ ਹਾਂ। ਦਾਣੇ ਇੰਨੇ ਨਿਕਲੇ ਤੇ ਜੋ ਘੁੰਡ ਅੱਧਾ ਗੱਟਾ। ਆਪਣਾ ਟਰੈਕਟਰ ਫੈਕਟਰ, ਆਪਣੀ ਮਸ਼ੀਨ ਸ਼ਮੀਨ ਤੇ ਅੱਗ ਲੱਗ ਗਈ। ਹੁਣ ਚਲਦੇ ਹਾਂ ਫਿਰ, ਦੇਖਦੇ ਹਾਂ ਕੀ ਕਰਨਾ, ਹੁਣ ਬਣਾਉਣੀ ਹੈ ਨਹੀਂ। ਸਵੇਰ ਦੇ ਤਿੰਨ ਟਰਾਲੀਆਂ ਬਣਾਈਆਂ, 12 ਵੱਜ ਗਏ। ਮਿਲਦੇ ਹਾਂ ਫਿਰ। ਅੱਗ ਆ ਗਈ ਆਪਣੇ ਨੇੜੇ। ਇੱਕ ਟਰਾਲੀ ਭਰਤੀ, ਹੋਰ ਆਪਣੀਆਂ ਹੋ ਗਈਆਂ ਪੰਜ ਟਰਾਲੀਆਂ। ਟਾਈਮ ਹੋ ਗਿਆ 1 ਵੱਜ ਕੇ 7 ਮਿੰਟ। ਖੜੀ ਮਸ਼ੀਨ, ਆਪਾਂ ਕੱਢਣ ਲੱਗੇ ਹਾਂ ਦਾਣੇ ਇਹਦੇ ਚੋਂ। ਤੇ ਚੈੱਕ ਕਰੋ ਬਾਬੇ, ਸਾਰਾ ਕੁਝ ਸੜ ਗਿਆ, ਸਾਰਾ ਨਾੜ ਸੜ ਗਿਆ, ਉੱਪਰ ਸਾਰਾ ਕੁਝ ਸੜ ਗਿਆ, ਉੱਧਰ ਇੱਧਰ ਵੀ, ਉਹ ਉੱਪਰ ਵੀ ਲੱਗੀ ਹੋਈ ਆ। ਉਹ ਬੁਝਾਉਣ ਲੱਗੇ ਹੋਏ, ਬੁਝਾਉਣ ਨਹੀਂ ਫਿਰ ਤੁਰਿਆ ਜਾਂਦਾ। ਸਾਰਾ ਵਾਹਣ ਸੜ ਗਿਆ ਬਾਬੇ। ਉਹ ਦਿਖਦੀ ਤੂੜੀ ਧੜ। ਇੱਕ ਮਿੰਟ। ਹਾਂ, ਉਹ ਮਸ਼ੀਨ ਲੱਗੀ ਅੱਗੇ ਹੈਗੀ ਧੜ ਕੋਠੀ ਦੇ ਕੋਲੇ, ਪਤਾ ਨਹੀਂ ਕਿਵੇਂ ਉਹਨਾਂ ਨੇ ਬਚਾ ਲਈ, ਬਹੁਤ ਮੁਸ਼ਕਿਲ ਬਚਾਈ ਹੋਣੀ। ਤੇ ਆਪਾਂ ਚੱਲੇ ਹਾਂ ਇੱਕ ਵਾਰੀ ਹੋਰ ਕਿਤੇ ਚੋਗਾ ਚੁਗਦੇ ਚੁਗਦੇ, ਤੇ ਮਿਲਦੇ ਹਾਂ ਫਿਰ। ਓਕੇ। ਜਿੱਥੇ ਵੀ ਅਸੀਂ ਜਾਂਦੇ ਹਾਂ, ਸਾਡੇ ਪਿੱਛੇ ਪਿੱਛੇ ਅੱਗ ਆ ਜਾਂਦੀ ਹੈ ਤੇ ਹੁਣ ਵੀ ਸਾਡੇ ਪਿੱਛੇ ਪਿੱਛੇ ਅੱਗ ਆ ਗਈ। ਚੈੱਕ ਕਰੋ, ਸਾਡੇ ਪਿੱਛੇ ਪਿੱਛੇ ਅੱਗ ਹੈ, ਅਸੀਂ ਅੱਗੇ ਅੱਗੇ।
ਹੁਣ ਅਸੀਂ ਮਸ਼ੀਨ ਕੱਢ ਰਹੇ ਹਾਂ ਬਾਹਰ ਖੇਤ ਚੋਂ, ਕਿਸੇ ਵਿਹਲੀ ਜਗ੍ਹਾ ਤੇ ਰੋਕਦੇ ਹਾਂ। ਕਿੰਨੀ ਅੱਗ, ਅੱਗ ਬਹੁਤ ਜ਼ਿਆਦਾ ਹੈ। ਅਸੀਂ ਭਾਂਡੇ ਭੂੰਡੇ ਚੱਕ ਕੇ ਭੱਜੇ ਆਂ ਤੇ ਕੋਈ ਭਾਂਡੇ ਭੂੰਡੇ ਚੱਕ ਕੇ ਫਿਰਦਾ, ਇਹ ਵੀਡੀਓ ਵੀਡੀਓ ਬਣਾਉਂਦਾ ਫਿਰਦਾ। ਅੱਗ ਬਹੁਤ ਜ਼ਿਆਦਾ ਜਲਦੀ, ਇੱਕ ਘੱਟੋ ਘੱਟ ਵੀ 1-2 ਮਿੰਟ ਚ ਇੱਥੇ ਆ ਗਈ, 1-2 ਕਿਲੋਮੀਟਰ। ਅਸੀਂ ਟਰੈਕਟਰ ਬਾਹਰ ਕੱਢ ਲਏ। ਸਾਰਾ ਨਾੜ ਸੜ ਗਿਆ ਗਾਇਸ, ਸਾਰਾ ਸਫਾਇਆ ਹੋ ਗਿਆ, ਸ਼ਿਟ ਸਫਾਇਆ। यहाँ पर मेला लगा हुआ है, ਬਹੁਤ ਬੰਦਾ ਹੈ। ਜੱਟ, ਹੋਰ ਕੀ ਹਾਲ ਚਾਲ?
ਬਹੁਤ ਵਧੀਆ।
ਤੇ ਕਿਵੇਂ ਸਾਰਾ ਕੀ ਹੋ ਗਿਆ?
ਇਹ ਸਾਰਾ ਬੀਜੇਪੀ ਦਾ ਸਫਾਇਆ ਹੋ ਗਿਆ, ਪੰਜਾਬ 'ਚ ਬੀਜੇਪੀ ਦਾ ਹੋਇਆ ਹੈ।
ਤੇ ਹੁਣ ਫਿਰ?
ਹੁਣ ਫਿਰ ਘਰੇ ਚੱਲ ਤੇ ਨਹਾ ਧੋ ਤੇ ਪੱਟਾਂ ਨੂੰ ਤੇਲ ਲਾਓ ਤੇ ਸੌਂ ਜਾਓ।
ਸੌਂ ਜਾਈਏ। ਆਪਾਂ ਸੌਂਨੇ ਪਏ ਤੋਂ ਬਾਅਦ। ਠੀਕ ਹੈ। ਤੇ ਆ ਯੰਤਰ ਆਪਣੇ ਕਰ ਸੰਦ ਆਪਣੇ ਇਕੱਠੇ।
ਹੁਣ ਆਪਾਂ ਵਿਹਲੇ ਆਂ, ਮਸ਼ੀਨ ਖੋਲ ਤੇ ਫਿਰ ਜੋੜ ਦਈਏ ਇਹਦੇ ਨਾਲ।
ਹਾਂ, ਦੁਬਾਰਾ ਜੋੜ ਦੇ, ਪਹਿਲੀ ਗੱਲ ਇਵੇਂ ਖੋਲ ਤੇ। ਤੇ ਬੰਦੇ ਬਹੁਤ ਜ਼ਿਆਦਾ ਆ ਗਏ ਇੱਥੇ, ਹੁਣ ਹੌਲੀ ਹੌਲੀ ਇਕੱਠ ਹੋਊਗਾ। ਹੁਣ ਹੋ ਗਈ ਰਾਤ, 8 ਵੱਜ ਚੁੱਕੇ ਨੇ। ਅਸੀਂ ਚਲਾਵਾਂਗੇ, I think 10 ਕੁ ਵਜੇ ਤੱਕ, 10-11 ਵਜੇ ਤੱਕ ਚਲਾਵਾਂਗੇ। ਫਿਰ ਦੇਖਦੇ ਹਾਂ, ਇੱਕ ਵਾਰ ਚੱਲਦਾ ਪਿਆ ਦੇਖੋ। ਕਿੱਥੇ ਦਾ? ਹਾਂ, ਇੱਕ ਵਾਰ ਚੱਲਦਾ ਪਿਆ। ਤੇ ਪੁਲੀਆਂ ਦੀ ਸੈਟਿੰਗ ਥੋੜ੍ਹੀ ਕਰਨੀ ਸੀ, ਪੁਲੀਆਂ ਸੈਟਿੰਗ ਹੁਣ ਦੁਬਾਰਾ ਕਰਾਂਗੇ। ਇਸ ਵਾਰ ਦਾ ਸੀਜ਼ਨ ਖਤਮ ਹੋ ਗਿਆ, ਅਗਲੀ ਵਾਰ ਚਲੋ ਪਰਫਾਰਮੈਂਸ ਵਧੀਆ ਰਹੇਗੀ। ਤੇ ਇੱਕ ਸਾਲੀ <laughs> ਟਰਬੋ ਥੋੜ੍ਹੀ ਜ਼ਿਆਦਾ ਵੱਡੀ ਲਗਾ ਬੈਠੇ ਤੇ ਹੁਣ ਉਹਦੀ ਛੋਟੀ ਲਗਾਉਣੀ ਪੈਣੀ ਹੈ। ਚਲੋ ਕੋਈ ਨਹੀਂ, ਮਿਲਦੇ ਹਾਂ ਫਿਰ, ਬਾਏ ਬਾਏ।